ਤੇ ਆ ਜਾਣਾ ਵਾ। ਮੈਂ ਤਾਂ ਰਹਿਣਾ ਹੀ ਬਠਿੰਡੇ ਆ ਤੇ 15 ਮਿੰਟ 'ਚ ਮੈਂ ਇਹਨਾਂ ਕੋਲ 7 ਮਿੰਟਾਂ 'ਚ ਪਹੁੰਚ ਜਾਇਆ ਕਰਨਾ ਵਾ।
ਆਪ ਕੰਮ ਨਹੀਂ ਕੀਤਾ, ਪਰ ਦੂਜਿਆਂ ਦੇ ਕੰਮਾਂ 'ਚ ਨੁਕਸ ਜ਼ਰੂਰ ਕੱਢਦੇ ਆ।
ਹਲਕਾ ਭੁਲੱਥ ਦੇ ਵਿੱਚ ਵਿਧਾਇਕ ਸੁਖਪਾਲ ਖਹਿਰਾ ਦੀ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਗਏ ਨੇ। ਭੁਲੱਥ ਦੇ ਲੋਕਾਂ ਦੇ ਵੱਲੋਂ ਇਹ ਪੋਸਟਰ ਇਸ ਲਈ ਲਗਾਏ ਗਏ ਨੇ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸੁਖਪਾਲ ਖਹਿਰਾ ਦੇ ਵੱਲੋਂ ਭੁਲੱਥ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਕਾਸ ਨਹੀਂ ਕੀਤਾ ਗਿਆ।
ਅੱਜ
ਨੀਂਹ ਪੱਥਰ ਦਿਖਾਉਣਾ ਚਾਹੁੰਦਾ ਤੁਹਾਨੂੰ। ਨੀਂਹ ਪੱਥਰ ਤੁਸੀਂ ਹੁਣ ਪੜ੍ਹ ਸਕਦੇ ਹੋ ਕਿ ਉੱਤੇ ਲਿਖਿਆ, ਮਾਣਯੋਗ ਸਰਦਾਰ ਚਰਨਜੀਤ ਸਿੰਘ ਚੰਨੀ, ਮੁੱਖ ਮੰਤਰੀ ਪੰਜਾਬ ਦੀ ਯੋਗ ਅਤੇ ਗਤੀਸ਼ੀਲ ਰਹਿਨੁਮਾਈ ਹੇਠ ਡੇਰਾ ਅੰਮਾ ਸੱਤੀ ਤੋਂ ਸਿੱਧਵਾਂ ਨਵੀਂ ਲਿੰਕ ਸੜਕ ਦਾ ਨੀਂਹ ਪੱਥਰ, ਜਿਹੜੇ ਇੱਥੇ ਦੇ ਵਿਧਾਇਕ ਉਹਨਾਂ ਦਾ ਨਾਮ ਲਿਖਿਆ ਹੈ, ਤਰੀਕ ਲਿਖੀ ਅਕਤੂਬਰ 2021 ਤੇ ਰੋਡ ਜਿਹਦਾ ਨੀਂਹ ਪੱਥਰ ਰੱਖਿਆ ਅੱਜ 2025 ਚੱਲਦਾ ਪਿਆ ਤੇ ਆਹ ਰੋਡ ਹੈ ਜਿਹਦਾ ਨੀਂਹ ਪੱਥਰ ਰੱਖਿਆ। ਤੇ ਇਦਾਂ ਦੇ ਇਕੱਲਾ ਇਹ ਰੋਡ ਨਹੀਂ ਗੇ, ਕਾਫੀ ਮਲਟੀਪਲ ਰੋਡਸ ਆ ਜਿਹੜੇ ਕੁਝ ਜਿੱਦਾਂ ਮਰਾਰ ਪਿੰਡ, ਦਿਆਲਪੁਰ ਵੀ ਇਦਾਂ ਦੇ ਆ, ਚੱਕੋਕੀ ਵੀ ਆ, ਜਿੱਥੇ ਇਦਾਂ ਦੇ ਮਲਟੀਪਲ ਨੀਂਹ ਪੱਥਰ ਰੱਖੇ ਗਏ, ਪਰ ਉਹ ਰੋਡ ਜਿਹੜੇ ਐਗਜ਼ਿਸਟੈਂਸ ਕਦੀ ਆਏ ਨਹੀਂ। ਤਾਂ ਮੈਂ ਆਪਣੇ ਜਿੰਨੇ ਵੀ ਸੱਜਣ ਆ ਭੁਲੱਥ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਵੀ ਰੋਡ, ਕੋਈ ਪੈਚ, ਕੋਈ ਜਗ੍ਹਾ ਇਦਾਂ ਦੀ ਹੈਗੀ ਜਿਹੜੀ ਤੁਹਾਨੂੰ ਲੱਗਦਾ ਨਹੀਂ ਬਣੀ ਜਾਂ ਕਦੇ ਵੀ ਨਹੀਂ ਬਣੀ, ਜਿਹੜੀ ਤੁਸੀਂ ਬਣਾਉਣਾ ਚਾਹੁੰਦੇ ਹੋ, ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਓ, ਅਸੀਂ ਉਹ ਵੀ ਜਿਹੜੀ ਹੈ ਕੰਸਟਰਕਟ ਕਰੀਏ। ਤੁਸੀਂ ਇਹ ਦੇਖੋ, ਦੂਜਿਆਂ ਦੇ ਨੁਕਸ ਕੱਢਣ ਵਾਲੇ ਇਹ ਆਪ ਦੱਸਣ ਕਿ ਆਹ ਰੋਡ ਦੀ ਕੰਸਟਰਕਸ਼ਨ ਕਿੱਥੇ ਗਈ, ਰੋਡ ਹਵਾ 'ਚ ਉੱਡ ਗਈ, ਕਿੱਥੇ ਗਈ ਰੋਡ, ਇੱਕ ਕਾਹਦਾ ਨੀਂਹ ਪੱਥਰ ਰੱਖਿਆ ਸੀ। ਜਦੋਂ ਕੋਈ ਚੰਗਾ ਕੰਮ ਹੋ ਜਾਂਦਾ ਆ ਤਾਂ ਉਦੋਂ ਕਹਿ ਦਿੰਦੇ ਆ ਕਿ ਇਹ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਬਣੀ ਹੋਈ ਸੜਕ ਆ, ਤੇ ਜੇ ਉਸ ਸੜਕ ਦੇ ਵਿੱਚ ਨੁਕਸ ਨਿਕਲ ਆਵੇ ਫਿਰ ਕਹਿੰਦੇ ਜੀ ਇਹ ਜਿਹੜਾ ਆ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਬਣਾਈ ਹੋਈ ਹੈ। ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਕੰਮ ਆ ਨਾ, ਚਾਹੇ ਜਿੱਦਾਂ ਵੀ ਹੋਣ, PWD ਮਹਿਕਮੇ ਨੇ ਕਰਾਉਣੇ ਹੁੰਦੇ ਤੇ ਉਹਦੇ ਵਿੱਚ ਆ ਕੰਟਰੈਕਟ ਜਿਹੜਾ ਲਾਗੂ ਹੋਣਾ ਹੁੰਦਾ। ਕਿਸੇ ਤਰੀਕੇ ਦੀ ਕੁਤਾਹੀ ਜਿਹੜੀ ਹੈ ਉਹ ਨਾ ਸਰਕਾਰ ਬਰਦਾਸ਼ਤ ਕਰੂਗੀ, ਚਾਹੇ ਕੰਟਰੈਕਟ ਕਰੇ, ਕੰਟਰੈਕਟਰ ਕਰੇ, ਠੇਕੇਦਾਰ ਕਰੇ, ਚਾਹੇ ਉਹ ਜਿਹੜਾ ਆ ਕੋਈ ਅਫਸਰ ਕਰੇ, ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਊਗੀ, ਨਾਲ ਉਹਦੇ ਪੈਸੇ ਰਾਖਵੇਂ ਰੱਖੇ, ਕੰਮ ਜਿਹੜਾ ਆ ਉਹ ਬਕਾਇਦਾ ਸਹੀ ਕਰਕੇ ਦਊਗਾ। 5 ਸਾਲ ਲੋਕਾਂ ਨੂੰ 5 ਸਾਲ ਸੜਕ ਜਿਹੜੀ ਬਿਲਕੁਲ ਸਹੀ ਮਿਲੂਗੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ adv harsimran ghuman, ਹਲਕਾ ਇੰਚਾਰਜ ਭੁਲੱਥ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਭੁਲੱਥ ਹਲਕੇ ਦੇ ਵਿੱਚ ਜਿੰਨੀਆਂ ਵੀ ਰੋਡਸ ਆ, ਸਾਰਿਆਂ ਦੀ ਅਸੀਂ ਕੰਸਟਰਕਸ਼ਨ ਜਿਹੜੀਆਂ ਜਦੋਂ ਦੀ ਸਰਕਾਰ ਬਣੀ ਲਗਾਤਾਰ ਜਿੱਦਾਂ ਜਿੱਦਾਂ ਆਈ ਜਾਂਦੀਆਂ ਅਸੀਂ ਕਰਾਈ ਜਾਂਦੇ ਆ। ਤੇ ਉਹਦੇ ਵਿੱਚ ਇੱਕ ਖਾਸ ਗੱਲ ਜਿਹੜੀ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਉਹ ਇਹ ਸੀਗਾ ਕਿ ਜਿੰਨੀਆਂ ਵੀ ਰੋਡਸ ਕੰਸਟਰਕਟ ਕਰ ਰਹੇ ਅਸੀਂ, ਉਹਦੇ ਵਿੱਚ ਅਸੀਂ ਮੇਕ ਸ਼ੋਰ ਕਰ ਰਹੇ ਹਾਂ ਕਿ ਜਿੰਨੇ ਵੀ ਕੰਟਰੈਕਟ ਸਾਡੇ ਹੋਏ ਆ, ਆਹ ਕੰਟਰੈਕਟ ਦੀ ਕਾਪੀ ਆ, ਉਹਦੇ 'ਚ ਕੰਡੀਸ਼ਨ ਹੈ, ਉਹ 'ਚ ਕੰਡੀਸ਼ਨ ਇਹ ਆ ਕਿ ਕੋਈ ਵੀ ਜਿਹੜਾ ਕੰਮ ਜਿਹੜਾ ਸੜਕ ਦਾ ਜਿਹੜਾ ਸਾਡੀ ਸਰਕਾਰ ਦੇ ਦੌਰਾਨ ਹੋਊਗਾ, ਉਹ 5 ਸਾਲਾਂ ਦੀ ਉਹਦੀ ਗਰੰਟੀ ਹੈ ਕਿ 5 ਸਾਲ ਜਿਹੜੀ ਉਹ ਰੋਡ ਆ ਉਹਦੇ 'ਚ ਜੇ ਕੋਈ ਟੁੱਟ ਭੱਜ ਹੁੰਦੀ ਜਾਂ ਕੋਈ ਉਹਦੇ 'ਚ ਕੋਈ ਟੋਆ ਪੈ ਜਾਂਦਾ ਜਾਂ ਰੁੜ ਜਾਂਦੀ, ਕੁਛ ਹੋ ਜਾਂਦਾ, ਉਹ ਠੇਕੇਦਾਰ ਜਿਹੜਾ ਹੈ ਠੇਕੇਦਾਰ ਉਹਨੂੰ ਬਣਾ ਕੇ ਦਊਗਾ। ਤੇ ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਡਿਫੈਕਟ ਵੀ ਆ ਜਾਂਦਾ ਆ, ਉਹ ਵੀ ਉਹ ਦੁਬਾਰਾ ਬਣਾ ਕੇ ਦਊਗਾ, ਉਹ ਆਪਣੇ ਪੈਸਿਆਂ ਤੋਂ ਕਰਕੇ ਦਊਗਾ, ਕੋਈ ਨਵਾਂ ਪੈਸਾ ਨਹੀਂ ਦਿੱਤਾ ਜਾਊਗਾ। ਤੇ ਜਦੋਂ ਤੱਕ ਇਹ ਕੰਮ ਕੰਪਲੀਟ ਨਹੀਂ ਹੋ ਜਾਂਦੇ, ਉਹਦੇ ਪੈਸੇ ਵੀ ਜਿਹੜੇ ਆ ਰਾਖਵੇਂ ਰੱਖੇ ਜਾਣਗੇ। ਤੇ ਨਾਲ ਇੱਕ ਸੀਐਮ ਸਾਹਿਬ ਨੇ ਇੱਕ ਹੋਰ ਨਵੀਂ ਗੱਲ ਕਹੀ, ਜਿਹੜੀ ਇੱਕ ਰੋਡ ਦੋ ਪਿੰਡਾਂ ਨੂੰ ਜੋੜਦੀ ਹੈ, ਇੱਕ ਪਿੰਡ ਤੋਂ ਲੈ ਕੇ ਦੂਜੇ ਪਿੰਡ ਤੱਕ ਜਾਂਦਿਆਂ ਤੱਕ ਜਿਹੜੇ ਦੋ ਸਰਪੰਚ ਪੈਂਦੇ ਆ ਜਾਂ ਦੋ ਜਿਹੜੀਆਂ ਪੰਚਾਇਤਾਂ ਪੈਂਦੀਆਂ, ਉਹ ਵੀ ਲਿਖਤੀ ਤੌਰ ਤੇ ਦੇਣਗੇ ਕਿ ਅਸੀਂ ਸਹਿਮਤ ਹਾਂ, ਤੇ ਤਾਂ ਉਹ ਰੋਡ ਅਪਰੂਵ ਹੋਊਗੀ, ਤਾਂ ਉਹਨੂੰ ਜਿਹੜੇ ਖਾਤੇ 'ਚ ਪੈਸੇ ਜਾਣਗੇ। ਸੋ ਇਹ ਤੋਂ ਵੱਧ ਟਰਾਂਸਪੇਰੈਂਸੀ ਕਿਸੇ ਚੀਜ਼ 'ਚ ਨਹੀਂ ਹੋ ਸਕਦੀ। ਤੇ ਇੱਕ ਚੀਜ਼ ਮੈਂ ਜ਼ਰੂਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਕਿਉਂਕਿ ਭੁਲੱਥ ਹਲਕੇ 'ਚ ਖੜ੍ਹੇ ਆ, ਇੱਥੇ ਦੇ ਜਿਹੜੇ ਵਿਧਾਇਕ ਆ ਮੌਜੂਦਾ, ਉਹ ਕਿੰਤੂ ਪਰੰਤੂ ਬਹੁਤ ਕਰਦੇ ਹੁੰਦੇ। ਕੰਮ ਉਹਨਾਂ ਆਪਣੀ ਜ਼ਿੰਦਗੀ 'ਚ ਕਦੀ ਨਹੀਂ ਕੀਤਾ, ਕਦੀ ਕਿਤੇ ਭੱਜ ਕੇ, ਕਦੀ ਕਿਤੇ ਭੱਜ ਗਏ। ਆਪ ਕੰਮ ਨਹੀਂ ਕੀਤਾ ਪਰ ਦੂਜਿਆਂ ਦੇ ਕੰਮਾਂ 'ਚ ਨੁਕਸ ਜ਼ਰੂਰ ਕੱਢਦੇ ਆ। ਅੱਜ ਇੱਕ ਚੀਜ਼ ਉਹਨਾਂ ਦੀ ਜ਼ਰੂਰ ਦਿਖਾਉਣਾ ਚਾਹੁੰਦਾ ਕਿ ਇੱਧਰ ਆਇਓ ਜੀ, ਇੱਕ ਆ ਨੀਂਹ ਪੱਥਰ ਦਿਖਾਉਣਾ ਚਾਹੁੰਦਾ ਤੁਹਾਨੂੰ। ਨੀਂਹ ਪੱਥਰ ਤੁਸੀਂ ਹੁਣ ਪੜ੍ਹ ਸਕਦੇ ਹੋ ਕਿ ਉੱਤੇ ਲਿਖਿਆ, ਮਾਣਯੋਗ ਸਰਦਾਰ ਚਰਨਜੀਤ ਸਿੰਘ ਚੰਨੀ, ਮੁੱਖ ਮੰਤਰੀ ਪੰਜਾਬ ਦੀ ਯੋਗ ਅਤੇ ਗਤੀਸ਼ੀਲ ਰਹਿਨੁਮਾਈ ਹੇਠ ਡੇਰਾ ਅੰਮਾ ਸੱਤੀ ਤੋਂ ਸਿੱਧਵਾਂ ਨਵੀਂ ਲਿੰਕ ਸੜਕ ਦਾ ਨੀਂਹ ਪੱਥਰ, ਜਿਹੜੇ ਇੱਥੇ ਦੇ ਵਿਧਾਇਕ ਉਹਨਾਂ ਦਾ ਨਾਮ ਲਿਖਿਆ ਹੈ, ਤਰੀਕ ਲਿਖੀ ਅਕਤੂਬਰ 2021 ਤੇ ਰੋਡ ਜਿਹਦਾ ਨੀਂਹ ਪੱਥਰ ਰੱਖਿਆ ਅੱਜ 2025 ਚੱਲਦਾ ਪਿਆ ਤੇ ਆਹ ਰੋਡ ਹੈ ਜੀ ਜਿਹਦਾ ਨੀਂਹ ਪੱਥਰ ਰੱਖਿਆ। ਤੇ ਇਦਾਂ ਦੇ ਇਕੱਲਾ ਇਹ ਰੋਡ ਨਹੀਂ ਗੇ, ਕਾਫੀ ਮਲਟੀਪਲ ਰੋਡਸ ਆ ਜਿਹੜੇ ਕੁਝ ਜਿੱਦਾਂ ਮਰਾਰ ਪਿੰਡ, ਦਿਆਲਪੁਰ ਵੀ ਇਦਾਂ ਦੇ ਆ, ਚੱਕੋਕੀ ਵੀ ਆ, ਜਿੱਥੇ ਇਦਾਂ ਦੇ ਮਲਟੀਪਲ ਨੀਂਹ ਪੱਥਰ ਰੱਖੇ ਗਏ, ਪਰ ਉਹ ਰੋਡ ਜਿਹੜੇ ਐਗਜ਼ਿਸਟੈਂਸ ਕਦੀ ਆਏ ਨਹੀਂ। ਸੋ ਇਸ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਆਪ ਦੂਜਿਆਂ ਤੇ ਸਵਾਲ ਜਿਹੜੇ ਕਰਦੇ ਆ, ਆਪ ਇਹਨਾਂ ਨੇ ਜ਼ਿੰਦਗੀ 'ਚ ਕਦੀ ਕੰਮ ਹੀ ਨਹੀਂ ਕੀਤਾ, ਪਰ ਦੂਜਿਆਂ ਦੇ ਨੁਕਸ ਕੱਢਣ 'ਚ ਪਹਿਲੇ ਨੰਬਰ ਤੇ ਆ। ਉਹ ਇਹਨਾਂ ਦੀਆਂ ਹੋਰ ਵੀ ਚੀਜ਼ਾਂ ਜ਼ਰੂਰ ਹੈ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਕਿ ਬਿਨਾਂ ਫੈਕਟ ਨੂੰ ਵੈਰੀਫਾਈ ਕੀਤੇ, ਬਿਨਾਂ ਹਕੀਕਤ ਨੂੰ ਵੈਰੀਫਾਈ ਕੀਤੇ ਕਈ ਚੀਜ਼ ਕੰਮ ਇਦਾਂ ਦੇ ਕਰਦੇ, ਜਿਹੜੀ ਇਹਨਾਂ ਦੀ ਕੋਸ਼ਿਸ਼ ਹੁੰਦੀ ਕਿਸੇ ਤਰੀਕੇ ਕੀਤੇ ਕੰਮ 'ਚ ਨੁਕਸ ਬਣਾ ਕੇ ਸਰਕਾਰ ਨੂੰ ਨੈਗੇਟਿਵ ਕੀਤਾ ਜਾਵੇ, ਦਿਖਾਇਆ ਜਾਵੇ ਨੈਗੇਟਿਵ ਲਾਈਟ 'ਚ। ਜਿੱਦਾਂ ਹੁਣ ਰੀਸੈਂਟਲੀ ਇੱਕ ਕੋਈ ਸੜਕ ਦੀ ਵੀਡੀਓ ਨੇ ਚੱਕ ਕੇ ਪਾਤੀ, ਉਹ ਉਹਨਾਂ ਨੇ ਮੇਰੇ ਖਿਆਲ ਅੱਜ ਤੋਂ 2 ਦਿਨ ਪਹਿਲਾਂ ਪਾਈ, ਅੱਜ ਤਰੀਕ ਹੈਗੀ 10 ਨਵੰਬਰ 2025, ਮਤਲਬ 8, 7 ਜਾਂ 8 ਤਰੀਕ ਨੂੰ ਇਹਨਾਂ ਨੇ ਪਾਈ। ਉਹ ਸੇਮ ਵੀਡੀਓ ਮੇਰੇ ਕੋਲ 24 ਅਕਤੂਬਰ ਦੀ ਆਈ ਸੀ। ਉਹ ਵੀਡੀਓ ਮੈਂ ਫਾਰਵਰਡ ਕੀਤੀ ਮਹਿਕਮੇ ਦੇ ਐਕਸੀਅਨ ਸਾਹਿਬ ਨੂੰ, ਉਹਦੇ 2 ਦਿਨ ਬਾਅਦ ਉਹਦਾ ਬਕਾਇਦਾ ਟੈਸਟ ਕੀਤਾ ਗਿਆ। ਮੈਂ ਕਹਿਣ ਦਾ ਮਤਲਬ 26 ਕਿ 27 ਨੂੰ ਉਹਦਾ ਆ ਕੇ ਉਹਦੇ ਸੈਂਪਲ ਭਰ ਕੇ ਲੈ ਕੇ ਗਏ। ਆ ਸੈਂਪਲ ਦੀ ਸਾਰੀ ਡਿਟੇਲ ਇੱਥੇ ਉੱਦਾਂ ਮੈਂ ਲਿਖੀ ਹੋਈ ਹੈ, ਮੈਨੂੰ ਲਿਖਵਾ ਕੇ ਗਏ ਸਾਰੀ ਚੀਜ਼, ਰਿਪੋਰਟ ਵੀ ਤੁਹਾਨੂੰ ਪੇਸ਼ ਕਰਾਂਗੇ, ਜ਼ਰੂਰ ਦਿਖਾਵਾਂਗੇ। ਉਹ ਸੈਂਪਲ ਸਾਰੇ ਉਹਦੇ ਪਾਸ ਹੋਏ, ਉਹ 'ਚ ਇੱਕ ਟੋਟਾ ਕੁਝ ਪਾਇਆ ਗਿਆ ਜਿਹਦੇ 'ਚ ਲੱਗਾ ਕਿ ਯਾਰ this is manufacturing defect, construction ਦੇ ਵਿੱਚ ਡਿਫੈਕਟ ਹੈ, ਇਹਨੂੰ ਦੁਬਾਰਾ ਬਣਾਉਣਾ ਚਾਹੀਦਾ। ਉਹਦੀ ਰਿਪੋਰਟ 29 ਜਿਹੜੀ ਹੈ, ਜਿਹੜੀ ਪਿਛਲਾ ਮਹੀਨਾ ਅਕਤੂਬਰ ਦਾ ਰੱਖਿਆ, 29 ਨੂੰ ਹੀ ਆਪਾਂ ਜਿਹੜੀ ਰਿਪੋਰਟ ਦੇ ਦਿੱਤੀ ਗਈ ਕਿ ਆਹ ਟੋਟਾ ਜਿਹੜਾ ਹੈ ਠੇਕੇਦਾਰ ਨੂੰ ਕਿ ਦੁਬਾਰਾ ਬਣਾਇਆ ਜਾਵੇ। ਤੇ ਜਾਣ ਬੁੱਝ ਕੇ ਇਹਨਾਂ ਨੇ ਉੱਤੋਂ 7-8 ਦਿਨ ਬਾਅਦ ਉਹ ਵੀਡੀਓ ਪਾਈ, ਜਸਟ ਕੀ ਬਦਨਾਮੀ ਕਰਨ ਨੂੰ। ਸੋ ਗੱਲ ਅਸਲ 'ਚ ਇਹ ਹੈ ਨਾ ਜੀ, ਜਦੋਂ ਕੋਈ ਚੰਗਾ ਕੰਮ ਕਰੇ ਵਡਿਆਈ ਕਰਨੀ ਜ਼ਰੂਰੀ ਹੁੰਦੀ, ਚੰਗੀ ਗੱਲ ਹੈ ਜੇ ਹੋਰ ਅੱਗੋਂ ਚੰਗੇ ਕੰਮ ਲੈਣੇ, ਪਰ ਜੋ ਕੋਈ ਬੰਦਾ ਚੰਗਾ ਕੰਮ ਕਰੇ ਤੇ ਉਹਦੇ ਦੇ ਉੱਤੇ ਜੇ ਕੋਈ ਕਿੰਤੂ ਪਰੰਤੂ ਕਰੇ ਤਾਂ ਬਹੁਤ ਜ਼ਿਆਦਾ ਦੁੱਖ ਲੱਗਦਾ। ਪਰ ਇੱਕ ਚੀਜ਼ ਜ਼ਰੂਰ ਹੈ, ਅੱਜ ਮੈਂ ਇਹਦਾ ਜਵਾਬ ਜ਼ਰੂਰ, ਮੈਂ ਚਾਹੁੰਦਾ ਕਿ ਇਹਦਾ ਜਵਾਬ ਜ਼ਰੂਰ ਦੇਣ। ਹੋਰ ਵੀ ਨੀਂਹ ਪੱਥਰ ਤੁਹਾਨੂੰ ਜ਼ਰੂਰ ਦਿਖਾਊਂਗਾ ਕਿ ਇਹ ਦੱਸਣ ਕਿ ਰੋਡ ਇੱਦਾਂ ਕੱਚੀ ਕਿਉਂ। ਤੇ ਨਾਲ ਇੱਕ ਗੱਲ, ਅੱਜ ਇਹ ਰੋਡ ਦੇਖ ਲਓ ਜੀ, ਤੇ ਅੱਜ ਤੋਂ ਕੁਝ ਦਿਨਾਂ ਬਾਅਦ ਜਦੋਂ ਮੈਂ ਬਣਾ ਕੇ ਤੇ ਇਹਦੀ ਫਿਰ ਦੁਬਾਰਾ ਵੀਡੀਓ ਪਾਵਾਂਗੇ। ਹੁਣ ਅਸੀਂ ਕਿਉਂਕਿ ਇਹ ਠੱਗੀ ਨਾ ਕਰ ਸਕਣ ਲੋਕਾਂ ਦੇ ਇਮੋਸ਼ਨਸ ਦੇ ਨਾਲ, ਅਸੀਂ ਹੁਣ ਕੀ ਕਰਨ ਲੱਗੇ ਹਾਂ, ਹਰ ਰੋਡ ਦੀ ਮੌਜੂਦਾ ਫੋਟੋ, ਉਹ ਤਰੀਕ ਲਿਖ ਕੇ ਜੋ ਇਹਨਾਂ ਨੇ ਨੀਂਹ ਪੱਥਰ ਰੱਖੇ ਉਹਦੀ ਵੀ ਨਾਲ ਫੋਟੋ ਅਟੈਚ ਕਰਕੇ ਜਦੋਂ ਅਸੀਂ ਬਣਾਤੀ ਉਹਦੀ ਫੋਟੋ ਨਾਲ ਪੋਸਟ ਕਰਾਂਗੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਉਹ ਚੀਜ਼ ਸੱਚ ਹੈ ਕਿ ਝੂਠ ਹੈ। ਦੂਜਾ, ਲੋਕਾਂ ਨੂੰ ਵੀ ਇਹ ਸਾਰਿਆਂ ਨੂੰ ਬੇਨਤੀ ਕਿ ਮੌਕੇ ਤੇ ਖੜ੍ਹ ਕੇ ਆਪਣੀ ਮੇਕ ਸ਼ੋਰ ਕਰਨ ਕਿ ਬਈ ਆਪਣੀ ਤਸੱਲੀ ਨਾਲ ਰੋਡ ਬਣੀ ਕਿ ਨਹੀਂ ਬਣੀ। ਜੇ ਉਹ 'ਚ ਕੋਈ ਕਿੰਤੂ ਪਰੰਤੂ ਆ ਦੱਸੋ, ਪ੍ਰੋਪਰ ਕਾਰਵਾਈ ਹੋਊਗੀ, ਠੇਕੇਦਾਰ ਤੇ ਵੀ ਕਾਰਵਾਈ ਹੋਊਗੀ, ਜੇ ਅਫਸਰ ਵਿੱਚ ਰਲਿਆ ਹੋਊਗਾ ਅਫਸਰ ਤੇ ਵੀ ਕਾਰਵਾਈ ਹੋਊਗੀ। ਪਲੱਸ ਫਿਰ ਤੁਹਾਨੂੰ ਦੁਬਾਰਾ ਰਿਪੀਟ ਕਰਦਾ, ਜੇ ਕੋਈ ਗਲਤੀ ਕਰਨਗੇ ਤੇ ਭਰਨਗੇ ਵੀ ਉਹ, ਕਿਉਂਕਿ 5 ਸਾਲ ਦਾ ਕੰਟਰੈਕਟ ਆ, ਇਸੇ ਚੀਜ਼ ਦੇ ਵਿੱਚ ਲਿਖਿਆ ਹੋਇਆ ਕਿ ਜੇ ਮਾੜੀ ਰੋਡ ਬਣਾਤੀ ਕੱਲ੍ਹ ਨੂੰ ਟੁੱਟ ਗਈ, ਪੈਸੇ ਉਹ ਆਪਣੀ ਜੇਬ ਚੋਂ ਲਾਊਗਾ ਠੇਕੇਦਾਰ, ਦੁਬਾਰਾ ਬਣਾ ਕੇ ਦਊਗਾ, ਉਹਦੇ ਪੈਸੇ ਜਿਹੜੇ ਰਾਖਵੇਂ ਰੱਖੇ ਜਾਣਗੇ, ਤਦ ਤੱਕ ਉਹਦੀ ਪੇਮੈਂਟ ਨਹੀਂ ਕੀਤੀ ਜਾਊਗੀ। ਸੋ ਇਸ ਚੀਜ਼ ਦਾ ਮੈਂ ਤੁਹਾਡੇ ਧਿਆਨ 'ਚ ਲਿਆਉਣ ਲਈ ਅੱਜ ਸਪੈਸ਼ਲੀ ਇਸ ਮੌਕੇ ਤੇ ਆ ਕੇ ਇਹ ਵੀਡੀਓ ਬਣਾ ਰਿਹਾ ਤੇ ਅਪੀਲ ਵੀ ਆ ਕਿ ਇਹ ਜਿਹੜੀਆਂ ਕੋਈ ਨੈਗੇਟਿਵ ਪ੍ਰਚਾਰ ਕੀਤਾ ਜਾਂਦਾ ਹੈ ਉਹਦੇ ਤੇ ਘੱਟ ਧਿਆਨ ਦੇ ਕੇ ਚੰਗੇ ਕੰਮਾਂ ਵੱਲ ਧਿਆਨ ਦਈਏ, ਚੰਗੀਆਂ ਗੱਲਾਂ ਦੱਸੋ, ਜਿਹੜੇ ਕੰਮ ਕਰਾਉਣ ਵਾਲੇ ਉੱਤੇ ਦੱਸੋ, ਜੇ ਕੋਈ ਗਲਤੀ ਹੁੰਦੀ ਉਹ ਵੀ ਦੱਸੋ, ਉਹਦੇ 'ਚ ਵੀ ਸੁਧਾਰ ਲਿਆਵਾਂਗੇ। ਬਹੁਤ ਬਹੁਤ ਸ਼ੁਕਰੀਆ।